ਲੋਕੀ ਕੰਮ ਨੂੰ ਵੋਟ ਪਾਉਂਦੇ ਆ, ਗੱਲਾਂ ਨੂੰ ਵੋਟ ਨਹੀਂ ਪਾਉਂਦੇ।
ਬਿਲਕੁਲ ਬਿਲਕੁਲ।
ਲੋਕੀ ਝੂਠੇ ਦਾਅਵੇ ਤਾਂ ਬਹੁਤ ਕਰਦੇ ਆ, ਅਸੀਂ ਆਹ ਕਰਾਂਗੇ, ਉਹ ਕਰਾਂਗੇ।
ਹੂੰ ਹੂੰ
ਸਵਾਦ ਤਾਂ ਸੀ ਜੇ ਪਹਿਲੇ ਕਰਕੇ ਦਿਖਾਉਂਦੇ।
ਹਾਂ,
ਅਸੀਂ ਕਰਕੇ ਦਿਖਾਇਆ, ਕਰਕੇ ਦਿਖਾਇਆ ਤਾਂ ਵੋਟ ਮੰਗਦੇ ਆ, ਬਿਨਾਂ ਕੀਤੇ ਤਾਂ ਵੋਟ ਨਹੀਂ ਮੰਗਦੇ। ਔਰ ਲੋਕਾਂ ਦਾ ਤੁਹਾਨੂੰ ਪਤਾ ਹੀ ਹੈ, ਲੋਕਾਂ ਦਾ ਉਤਸ਼ਾਹ ਤੁਸੀਂ ਦੇਖ ਹੀ ਸਕਦੇ ਹੋ ਨਾਲ ਨਾਲ।
ਬਿਲਕੁਲ।
ਦੇਖੋ, ਤੁਸੀਂ ਤਾਂ ਆਪ ਦੇਖੋ ਕਿੰਨਾ ਉਤਸ਼ਾਹ ਲੋਕਾਂ 'ਚ, ਗਲੀ ਗਲੀ ਘੁੰਮ ਰਹੇ ਆ, Door To Door campaign ਕਰ ਰਹੇ ਆ।
ਜੀ ਜੀ ਜੀ।
ਬਹੁਤ ਵਧੀਆ ਉਤਸ਼ਾਹ ਹੈ, ਲੋਕਾਂ ਨੇ ਮਨ ਬਣਾਇਆ ਭਾਰਤੀ ਜਨਤਾ ਪਾਰਟੀ ਦੀ ਇੱਕ ਵਾਰ ਫੇਰ ਕਾਰਪੋਰੇਸ਼ਨ ਬਣਾਉਣ ਦਾ। ਕਾਰਪੋਰੇਸ਼ਨ ਬਣੇਗੀ, ਵੱਡੀ ਮਾਰਜਨ ਨਾਲ ਸਾਰੇ ਲੋਕ ਜਿੱਤ।
ਲੋਕ ਕੇਂਦਰੀ ਮੰਤਰੀ ਸਾਡੇ ਤੱਕ ਸਾਡੀ Door To Door ਸਾਡੇ ਕੋਲ ਕੈਂਪੇਨ ਕਰਨ ਆ ਰਹੇ ਜੀ ਕਹਿੰਦੇ।
ਜੋ ਕੇਂਦਰੀ ਮੰਤਰੀ ਮੈਨੂੰ ਲੋਕਾਂ ਨੇ ਬਣਾਇਆ, ਇਸ ਕਰਕੇ ਲੋਕਾਂ ਕੋਲ ਜਾਣਾ ਮੇਰਾ ਫਰਜ਼ ਬਣਦਾ ਹੈ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਜੀ।
ਸਾਡੇ ਵੋਟਰ ਨੇ, ਸਾਡੀ ਸ਼ਕਤੀ ਇਹੀ, ਤਾਕਤ ਇਹੀ ਹੈ।
ਜੀ।
ਆਪਣੇ ਆਪ ਕੋ ਮੰਤਰੀ ਥੋੜ੍ਹਾ ਬਣਦਾ, ਲੋਕ ਬਣਾਉਂਦੇ ਨੇ। ਇਸ ਕਰਕੇ ਲੋਕਾਂ ਕੋਲ ਜਾਣਾ ਮੇਰੀ ਜ਼ਿੰਮੇਵਾਰੀ।
ਬਿਲਕੁਲ ਬਿਲਕੁਲ। ਘਰੇ ਇਹ ਸ਼ਿਕਾਇਤ ਹੁੰਦੀ ਹੈ ਕਿ ਸਾਡੇ ਕੋਲ ਜਦੋਂ ਵੋਟਾਂ ਲੈਣ ਆਉਂਦੇ ਘਰੇ ਵੜ ਜਾਂਦੇ, ਬਾਅਦ ਚ ਸਾਨੂੰ ਮੰਤਰੀ ਦੇਖਦੇ ਨਹੀਂ ਕਹਿੰਦੇ।
ਨਹੀਂ, ਲੋਕੀ ਸਾਨੂੰ ਪਹਿਲਾਂ ਫੋਨ ਕਰਦੇ, ਅਸੀਂ ਪਹਿ ਟਾਈਮ ਤੋਂ ਪਹਿਲਾਂ ਪਹੁੰਚਦੇ ਹਾਂ।
ਹਾਂ
ਨਾ ਕਿ ਇਹ ਨਹੀਂ ਸਾਡੀ ਵੇਟ ਕਰਦੇ, ਅਸੀਂ ਉਹਨਾਂ ਦੀ ਵੇਟ ਕਰਦੇ ਹਾਂ ਕਿ ਹਾਂ ਵੀ ਬੰਦਾ ਨਹੀਂ ਆਇਆ, ਕਿਹੜੀ ਗੱਲ ਕਰਨੀ ਸੀ। ਐਨੀ ਟਾਈਮ ਜਦੋਂ ਮਰਜ਼ੀ ਆਏ, ਉਹਨਾਂ ਨੂੰ ਅਸੀਂ ਅਵੇਲੇਬਲ ਘਰ ਘਰ ਹੀ ਮਿਲਦੇ ਹਾਂ।
ਜੀ ਜੀ।
ਕਦੀ ਲਾਰੇ ਨਹੀਂ ਲਾਏ। ਜਦੋਂ ਵੀ ਕਿਸੇ ਨੂੰ ਸਮੱਸਿਆ, ਛੋਟੀ ਤੋਂ ਛੋਟੀ ਸਮੱਸਿਆ ਹੁੰਦੀ, ਸਭ ਨੂੰ ਮਿਲਦੇ ਹਾਂ।
ਹੂੰ ਸਾਹਮਣੇ ਆ ਰਹੀ ਹੈ ਜੀ।
ਲੋਕਾਂ ਨੂੰ ਪਤਾ ਕਿ ਇਸ ਇਲਾਕੇ ਦਾ ਜੇ ਵਿਕਾਸ ਹੋਇਆ ਸ਼ਹਿਰ ਦਾ, ਭਾਰਤੀ ਜਨਤਾ ਪਾਰਟੀ ਨੇ ਗਲੀਆਂ, ਨਾਲੀਆਂ, ਸੀਵਰੇਜ, ਵਾਟਰ ਦਾ ਪ੍ਰਬੰਧ ਸਾਰਾ ਕੁਝ ਕੀਤਾ।
ਹੂੰ ਹੂੰ ਜੀ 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 ਜੀ
ਅੱਗੇ ਨੂੰ ਵੀ ਵਿਕਾਸ ਜੇ ਕੋਈ ਕਰ ਸਕਦਾ, ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ।
ਇਹ ਇਹ ਭੀੜ ਇਕੱਠੀ ਨਹੀਂ ਕੀਤੀ ਹੋਈ ਕਿ ਖਾਲੀ ਆ ਜੀ ਭੁਜੀਆ ਬਦਾਨਾ ਖਾਣਾ ਤੇ ਆ ਜਾਓ।
ਜੀ। ਆ ਗਏ ਆ ਗਏ ਆ ਗਏ ਆ ਗਏ।
ਇਹ ਨਹੀਂ, ਲੋਕੀ ਆਪ ਆਏ ਆ, ਆਪ ਲੋਕੀ ਲੋਕੀ ਆ ਲੋਕਾਂ ਤੋਂ ਸਾਇਆ ਪਿਆਰ ਆ।
ਹਾਂ
ਤੁਸੀਂ ਜਿਹਦੇ ਮਰਜ਼ੀ ਘਰ ਚਲ ਜਾਓ, ਐਨੀਵਨ ਕਿਸੇ ਦੇ ਮਰਜ਼ੀ ਘਰ ਚਲ ਜਾਓ, ਤੁਹਾਨੂੰ ਸਭ ਲੋਕੀ ਆਪ ਕਹਿਣਗੇ ਕਿ ਅਸੀਂ ਵੋਟ ਪਾਉਣੀ ਤੇ ਕਿੱਧਰ ਪਾਉਣੀ ਆ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਲੋ ਜੀ, Door To Door campaign ਚੱਲ ਰਿਹਾ, ਸਾਰੀਆਂ ਸਿਆਸੀ ਪਾਰਟੀਆਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਸਮਾਂ ਸਿਰਫ ਦੋ ਕੁ ਦਿਨਾਂ ਦਾ ਰਹਿ ਗਿਆ ਕਿ ਕਿਸ ਤਰੀਕੇ ਨਾਲ ਅਸੀਂ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਣੀ ਆ। ਹੁਣ ਲੋਕ ਇਹ ਦੇਖ ਰਹੇ ਨੇ ਕਿ ਕਿਹੜੀ ਪਾਰਟੀ ਨੂੰ ਚੁਣਨਾ। ਦੇਖ ਸਕਦੇ ਹੋ ਮੇਰੇ ਪਿੱਛੇ ਕਿ ਪੂਰਾ ਹਜੂਮ ਆ ਜੀ ਭਾਜਪਾ ਦਾ, ਬੀਜੇਪੀ ਦਾ। ਫਗਵਾੜਾ ਵਾਰਡ ਨੰਬਰ ਚੁਤਾਲੀ 'ਚ ਪਹੁੰਚੇ ਹੋਏ ਆ, ਜਿੱਥੇ ਕਿ ਨੂਤਨ ਜੀ ਹੁਣੇ ਭਾਜਪਾ ਤੋਂ ਖੜੇ ਨੇ ਤੇ ਉੱਥੇ ਹੀ ਅ, ਕੇਂਦਰੀ ਮੰਤਰੀ ਓਮ ਪ੍ਰਕਾਸ਼ ਸੋਨੀ ਜੀ ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਜੀ। ਹਾਂਜੀ, ਕਿਵੇਂ ਹੋ ਜੀ? ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੰਨਾ ਕੁ ਜ਼ੋਰ ਲੱਗਿਆ ਹੋਇਆ ਵੋਟਾਂ ਦਾ ਫੇ?
ਜੋ ਤਾਂ ਲੱਗ ਗਿਆ, ਪਰ ਬਾਬਾ ਜੀ ਸੁਣ ਲਵੇ ਫੇਰ ਆ।
ਕਿ ਕਿ ਵੋਟ ਕਿਹਨੂੰ ਪਾਉਣੀ ਵੀ ਹੁਣ ਆਪਾਂ?
ਅਜੇ ਨਾਲ ਤੁਰੇ ਹੋਏ ਆ।
ਜਿਹਨਾਂ ਤੁਰੇ ਹੋਏ ਆ ਦਸ ਵੀ ਦੋ ਮਾੜੇ ਆ ਹਾਏ।
ਹਾਂਜੀ, ਫੁੱਲ ਵਾਲੇ ਨੂੰ।
ਸੋ ਗੱਲਬਾਤ ਕਰ ਲੈਂਦੀ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਬਹੁਤ ਅੱਛਾ, ਬਹੁਤ ਵਧੀਆ।
ਸਰ ਸਿਰਫ ਸਮਾਂ ਰਹਿ ਗਿਆ ਜੀ ਦੋ ਕੁ ਦਿਨਾਂ ਦਾ ਜੀ, ਬਹੁਤ ਘੱਟ ਰਹਿ ਗਿਆ ਤੇ ਕਹਿ ਲਓ ਕਿ ਐਮਸੀ ਨੂੰ ਸਮਾਂ ਤੇ ਬਹੁਤ ਮਿਲਿਆ ਵੀ ਘੱਟ ਸੀਗਾ ਜੀ ਆਪਣੇ ਆਪ ਨੂੰ ਮਤਲਬ ਪ੍ਰਮੋਟ ਲੋਕਾਂ ਤੱਕ ਪਹੁੰਚਾਉਣ ਦੇ ਲਈ। ਕਿਵੇਂ ਦੇਖ ਰਹੇ ਹੋ ਕਿ ਦੋ ਕੁ ਦਿਨਾਂ ਦੇ ਵਿੱਚ ਲੋਕਾਂ ਤੱਕ ਕਿੰਨੀ ਕੁ ਸੁੱਖਾ ਹੈਗੀ ਹੈ ਜੀ?
ਦੇਖੋ, ਅੱਜ ਕੰਪੇਨ ਦਾ ਲਾਸਟ ਡੇ ਹੈ, ਪੰਜ ਵਜੇ ਤੱਕ ਕੰਪੇਨ ਹੋਣੀ ਹੈ, ਉਹ ਤੋਂ ਬਾਅਦ ਫਿਰ ਦੂਜੇ ਕੰਮਾਂ 'ਚ ਲੱਗ ਜਾਣਾ।
ਜੀ ਜੀ ਜੀ। ਹੂੰ ਹੂੰ ਹੂੰ
ਦੇਖੋ, ਤੁਸੀਂ ਤਾਂ ਆਪ ਦੇਖੋ ਕਿੰਨਾ ਉਤਸ਼ਾਹ ਲੋਕਾਂ 'ਚ, ਗਲੀ ਗਲੀ ਘੁੰਮ ਰਹੇ ਆ, Door To Door campaign ਕਰ ਰਹੇ ਆ।
ਜੀ ਜੀ ਜੀ।
ਬਹੁਤ ਵਧੀਆ ਉਤਸ਼ਾਹ ਹੈ, ਲੋਕਾਂ ਨੇ ਮਨ ਬਣਾਇਆ ਭਾਰਤੀ ਜਨਤਾ ਪਾਰਟੀ ਦੀ ਇੱਕ ਵਾਰ ਫੇਰ ਕਾਰਪੋਰੇਸ਼ਨ ਬਣਾਉਣ ਦਾ। ਕਾਰਪੋਰੇਸ਼ਨ ਬਣੇਗੀ, ਵੱਡੀ ਮਾਰਜਨ ਨਾਲ ਸਾਰੇ ਲੋਕ ਜਿੱਤ।
ਲੋਕ ਇਸ ਚੀਜ਼ ਨੂੰ ਦੇਖ ਕੇ ਬੜੇ ਖੁਸ਼ ਹੁੰਦੇ ਕਿ ਵੱਡੇ ਮੰਤਰੀ ਸਾਡੇ ਨਾਲ ਤੁਰਦੇ ਨੇ ਜੀ, ਵੋਟਾਂ ਭਾਵੇਂ ਐਮਸੀ ਦੀਆਂ ਨੇ, ਪਰ ਕੇਂਦਰੀ ਮੰਤਰੀ ਸਾਡੇ ਤੱਕ ਸਾਡੀ Door To Door ਸਾਡੇ ਕੋਲ ਕੈਂਪੇਨ ਕਰਨ ਆ ਰਹੇ ਜੀ ਕਹਿੰਦੇ।
ਜੋ ਕੇਂਦਰੀ ਮੰਤਰੀ ਮੈਨੂੰ ਲੋਕਾਂ ਨੇ ਬਣਾਇਆ, ਇਸ ਕਰਕੇ ਲੋਕਾਂ ਕੋਲ ਜਾਣਾ ਮੇਰਾ ਫਰਜ਼ ਬਣਦਾ ਹੈ।
ਹੂੰ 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 ਬਿਲਕੁਲ ਬਿਲਕੁਲ ਜੀ।
ਸਾਡੇ ਵੋਟਰ ਨੇ, ਸਾਡੀ ਸ਼ਕਤੀ ਇਹੀ, ਤਾਕਤ ਇਹੀ ਹੈ।
ਜੀ
ਆਪਣੇ ਆਪ ਕੋ ਮੰਤਰੀ ਥੋੜ੍ਹਾ ਬਣਦਾ, ਲੋਕ ਬਣਾਉਂਦੇ ਨੇ। ਇਸ ਕਰਕੇ ਲੋਕਾਂ ਕੋਲ ਜਾਣਾ ਮੇਰੀ ਜ਼ਿੰਮੇਵਾਰੀ ਹੈ।
ਬਿਲਕੁਲ ਬਿਲਕੁਲ। ਫਤਵਾ ਫਤਵਾ ਕਿਹੋ ਜਿਹਾ ਆ ਰਿਹਾ ਜੀ? ਲੋਕ ਦੇਖ ਰਹੇ ਨੇ, ਤੁਹਾਨੂੰ ਮਿਲ ਰਹੇ ਨੇ, ਕੀ ਕਹਿ ਰਹੇ ਨੇ, ਕਿਸ ਤਰੀਕੇ ਦੀ ਆਵਾਜ਼ ਸਾਹਮਣੇ ਆ ਰਹੀ ਹੈ ਜੀ?
ਲੋਕਾਂ ਨੂੰ ਪਤਾ ਕਿ ਇਸ ਇਲਾਕੇ ਦਾ ਜੇ ਵਿਕਾਸ ਹੋਇਆ ਸ਼ਹਿਰ ਦਾ, ਭਾਰਤੀ ਜਨਤਾ ਪਾਰਟੀ ਨੇ ਗਲੀਆਂ, ਨਾਲੀਆਂ, ਸੀਵਰੇਜ, ਵਾਟਰ ਦਾ ਪ੍ਰਬੰਧ ਸਾਰਾ ਕੁਝ ਕੀਤਾ।
ਹੂੰ ਹੂੰ ਜੀ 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 ਜੀ।
ਅੱਗੇ ਨੂੰ ਵੀ ਵਿਕਾਸ ਜੇ ਕੋਈ ਕਰ ਸਕਦਾ, ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ।
ਚਲੋ, ਬਹੁਤ ਬਹੁਤ ਧੰਨਵਾਦ। ਦੇਖ ਸਕਦੇ ਹੋ ਜੀ, ਇੱਕ ਵੱਖਰਾ ਹਜੂਮ ਹੈ ਜੀ। ਹਾਲਾਂਕਿ ਵਾਰਡ ਦੇ ਵਿੱਚ ਇੰਨੀ ਜ਼ਿਆਦਾ, ਮੈਂ ਕਹਿੰਦਾ ਉੱਪਰ ਕੈਮਰਾ ਘੁਮਾ ਕੇ ਦਿਖਾ ਰਹੇ ਹੋ, ਉਹ ਅੱਗੇ ਜਨਤਾ ਹੀ ਹੈ ਜੀ, ਇਹਦੋਂ ਨਾਲ ਦੀ ਨਾਲ ਆ। ਜਿਹੜੇ ਉਮੀਦਵਾਰ ਨੇ ਵਾਰਡ ਨੰਬਰ ਚੁਤਾਲੀ ਤੋਂ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਉਹ ਕਿਸ ਤਰੀਕੇ ਨਾਲ ਲੋਕਾਂ 'ਚ ਵਿਚਰ ਰਹੇ ਆ, ਕਿਹੜੀਆਂ ਕਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਮੈਮ ਨਮਸਕਾਰ, ਸਤਿ ਸ਼੍ਰੀ ਅਕਾਲ ਜੀ।
ਨਮਸਤੇ ਜੀ।
ਕਿਵੇਂ ਦੇਖ ਰਹੇ ਹੋ ਲੋਕਾਂ ਤੱਕ Door To Door campaign ਕਰ ਰਹੇ ਹੋ, ਮੰਤਰੀ ਸਾਹਿਬ ਤੁਹਾਡੇ ਨਾਲ ਨੇ ਜੀ, ਤੇ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਹੁੰਗਾਰਾ ਮਿਲਦਾ। ਤੁਸੀਂ ਦੇਖ ਹੀ ਰਹੇ ਹੋ ਨਾ, ਵੋਟਰ ਸਪੋਰਟਰ ਨਾਲ ਹੀ ਹੈ।
ਜੀ ਜੀ ਜੀ
ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਆ। ਲੋਕੀ ਚਾਹੁੰਦੇ ਆ ਕਿ ਲੈ ਵੀ ਆਪਣਾ ਪਹਿਲਾਂ ਵੀ ਕੌਂਸਲਰ ਸਾਹਿਬ ਨਰੇਸ਼ ਕੁਮਾਰ ਜੀ ਸੀ, ਹੁਣ ਵੀ ਆ।
ਜੀ ਜੀ
ਉਹਨਾਂ ਨੂੰ ਪਤਾ ਕਿ ਕੰਮ ਕਰਾਇਆ ਸੀ ਪਿੰਡ ਦੇ।
ਜੀ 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 ਬਿਲਕੁਲ ਬਿਲਕੁਲ।
ਲੋਕੀ ਕੰਮ ਨੂੰ ਵੋਟ ਪਾਉਂਦੇ ਆ, ਗੱਲਾਂ ਨੂੰ ਵੋਟ ਨਹੀਂ ਪਾਉਂਦੇ। ਲੋਕੀ ਝੂਠੇ ਦਾਅਵੇ ਤਾਂ ਬਹੁਤ ਕਰਦੇ ਆ, ਅਸੀਂ ਆਹ ਕਰਾਂਗੇ, ਉਹ ਕਰਾਂਗੇ।
ਹੂੰ ਹੂੰ
ਸਵਾਦ ਤਾਂ ਸੀ ਜੋ ਪਹਿਲੇ ਕਰਕੇ ਦਿਖਾਉਂਦੇ।
ਹਾਂ,
ਅਸੀਂ ਕਰਕੇ ਦਿਖਾਇਆ, ਕਰਕੇ ਦਿਖਾਇਆ ਤਾਂ ਵੋਟ ਮੰਗਦੇ ਆ, ਬਿਨਾਂ ਕੀਤੇ ਤਾਂ ਵੋਟ ਨਹੀਂ ਮੰਗਦੇ। ਔਰ ਲੋਕਾਂ ਦਾ ਤੁਹਾਨੂੰ ਪਤਾ ਹੀ ਹੈ, ਲੋਕਾਂ ਦਾ ਉਤਸ਼ਾਹ ਤੁਸੀਂ ਦੇਖ ਹੀ ਸਕਦੇ ਹੋ ਨਾਲ ਨਾਲ।
ਬਿਲਕੁਲ ਬਿਲਕੁਲ। ਲੋਕਾਂ ਦੀ
ਸਾਨੂੰ ਇਹਦੇ ਵਿੱਚ ਕਹਿਣ ਦੀ ਲੋੜ ਨਹੀਂ ਹੈ, ਤੁਸੀਂ ਦੇਖ ਸਕਦੇ ਹੋ, ਆਪ ਦੇਖ ਸਕਦੇ ਹੋ।
ਲੋਕਾਂ ਦੀ ਇਹ ਸ਼ਿਕਾਇਤ ਹੁੰਦੀ ਹੈ ਕਿ ਸਾਡੇ ਕੋਲ ਜਦੋਂ ਵੋਟਾਂ ਲੈਣ ਦੇ ਘਰੇ ਵੜ ਜਾਂਦੇ, ਬਾਅਦ ਚ ਸਾਨੂੰ ਮੰਤਰੀ ਦੇਖਦੇ ਨਹੀਂ ਕਹਿੰਦੇ।
ਨਹੀਂ, ਲੋਕੀ ਸਾਨੂੰ ਪਹਿਲਾਂ ਫੋਨ ਕਰਦੇ, ਅਸੀਂ ਪਹਿ ਟਾਈਮ ਤੋਂ ਪਹਿਲਾਂ ਪਹੁੰਚਦੇ ਹਾਂ।
ਹਾਂ
ਨਾ ਕਿ ਇਹ ਨਹੀਂ ਸਾਡੀ ਵੇਟ ਕਰਦੇ, ਅਸੀਂ ਉਹਨਾਂ ਦੀ ਵੇਟ ਕਰਦੇ ਹਾਂ ਕਿ ਹਾਂ ਵੀ ਬੰਦਾ ਨਹੀਂ ਆਇਆ, ਕਿਹੜੀ ਗੱਲ ਕਰਨੀ ਸੀ। ਐਨੀ ਟਾਈਮ ਜਦੋਂ ਮਰਜ਼ੀ ਆਏ, ਉਹਨਾਂ ਨੂੰ ਅਸੀਂ ਅਵੇਲੇਬਲ ਘੱਟ ਘਰ ਹੀ ਮਿਲਦੇ ਹਾਂ।
ਜੀ ਜੀ।
ਕਦੀ ਲਾਰੇ ਨਹੀਂ ਲਾਏ। ਜਦੋਂ ਵੀ ਕਿਸੇ ਨੂੰ ਸਮੱਸਿਆ, ਛੋਟੀ ਤੋਂ ਛੋਟੀ ਸਮੱਸਿਆ ਹੁੰਦੀ, ਸਭ ਨੂੰ ਮਿਲਦੇ ਹਾਂ।
ਹੂੰ ਕਿਉਂਕਿ ਦੇਖੋ, ਅਸੀਂ ਵੀ ਦੇਖਦੇ ਹਾਂ ਕਿ ਐਮਸੀ ਦੀਆਂ ਚੋਣਾਂ, ਨਗਰ ਨਿਗਮ ਦੀਆਂ ਚੋਣਾਂ, ਲੇਕਿਨ ਹਜੂਮ ਇਦਾਂ ਜਿਵੇਂ ਐਮਪੀ ਦੀਆਂ, ਵਿਧਾਇਕੀ ਦੀਆਂ ਚੋਣਾਂ ਹੋਣ।
ਦੇਖੋ ਜੀ, ਲੋਕਾਂ ਦਾ ਪਿਆਰ ਆ ਜੀ, ਪਿਆਰ ਹੈ।
ਹਾਂ
ਤੁਸੀਂ ਪਿਆਰ ਦੇਖ ਰਹੇ ਹੋ, ਪਿਆਰ ਰੱਖਿਆ। ਇਹ ਇਹ ਭੀੜ ਇਕੱਠੀ ਨਹੀਂ ਕੀਤੀ ਹੋਈ ਕਿ ਖਾਲੀ ਆ ਜੀ ਭੁਜੀਆ ਬਦਾਨਾ ਖਾਣਾ ਤੇ ਆ ਜਾਓ।
ਜੀ। ਆ ਗਏ, ਆ ਗਏ, ਆ ਗਏ, ਆ ਗਏ।
ਇਹ ਨਹੀਂ, ਲੋਕੀ ਆਪ ਆਏ ਆ, ਆਪ ਲੋਕੀ ਲੋਕੀ ਆ ਲੋਕਾਂ ਤੋਂ ਸਾਇਆ ਪਿਆਰ ਆ।
ਹਾਂ
ਤੁਸੀਂ ਜਿਹਦੇ ਮਰਜ਼ੀ ਘਰ ਚਲ ਜਾਓ, ਐਨੀ ਵਨ ਕਿਸੇ ਦੇ ਮਰਜ਼ੀ ਘਰ ਚਲ ਜਾਓ, ਤੁਹਾਨੂੰ ਸਾਹ ਲੋਕੀ ਆਪ ਕਹਿਣਗੇ ਕਿ ਅਸੀਂ ਵੋਟ ਪਾਉਣੀ ਤੇ ਕਿੱਧਰ ਪਾਉਣੀ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਦੇਖੋ ਜੀ, ਆਪਾਂ ਕੰਮ ਨੂੰ ਵੋਟ ਮੰਗਦੇ ਆ, ਅਸੀਂ ਗੱਲਾਂ ਨੂੰ ਵੋਟ ਨਹੀਂ ਮੰਗਦੇ।
ਹੂੰ
ਨੰਬਰ ਇੱਕ।
ਹੂੰ ਹੂੰ
ਨੰਬਰ ਦੋ, ਕੰਮ ਕਰਾਏ ਆ ਐਨੀ ਟਾਈਮ। ਅਸੀਂ ਅਸੀਂ ਪਿੰਡ ਦੇ ਆ, ਪਿੰਡ ਦੇ ਅਸੀਂ ਜੰਮੇ ਪਲੇ ਆ, ਠੀਕ ਹੈ ਨਾ?
ਜੀ ਜੀ।
ਤੇ ਆਪਾਂ ਨੂੰ ਲੋਕੀ ਜਦੋਂ ਮਰਜ਼ੀ ਕਹਿਣ, ਘਰੋਂ ਬੁਲਾਉਣ, ਚਾਹੇ ਗੁੱਸੇ ਹੋ ਕੇ ਕਹਿਣ, ਚਾਹੇ ਪਿਆਰ ਨਾਲ ਕਹਿਣ, ਆਪਾਂ ਲੋਕਾਂ ਲਈ ਹਾਜ਼ਰ ਹਾਂ।
ਹੂੰ ਬਿਲਕੁਲ।
ਅਸੀਂ ਪਾਰਟੀ ਬਾਜੀ ਨਹੀਂ ਕਰਦੇ, ਅਸੀਂ ਇੱਥੇ ਸਾਰਿਆਂ ਨੂੰ ਮਿਲ ਕੇ ਰਹਿਣਾ ਆ।
ਹਾਂ।
ਨਾ ਆਪਾਂ ਇੱਕ ਦੂਜੇ ਦਾ, ਆਪਾਂ ਇਹ ਨਹੀਂ ਕਹਿੰਦੇ ਕਿ ਆਪਣਾ ਮਾਹੌਲ ਖਰਾਬ ਕਰੀਓ।
ਹੂੰ ਹੂੰ
ਨੰਬਰ ਇੱਕ, ਅਸੀਂ ਰਲ ਕੇ ਰਹਿਣਾ ਵਾ। ਚਲੋ ਇਹ ਤਾਂ ਇਲੈਕਸ਼ਨ ਆਉਂਦੇ ਜਾਂਦੇ ਰਹਿਣੇ, ਲੇਕਿਨ ਪਿਆਰ ਸਾਡਾ ਬਣਿਆ ਰਹੇ।
ਹੂੰ ਹੂੰ ਇਕੱਠਾ ਇਕੱਠੇ ਰਹਿਣਾ ਜੀ, ਇੱਕੋ ਜਗ੍ਹਾ ਤੇ ਰਹਿਣਾ, ਕਿਉਂਕਿ ਲੋਕ ਵੀ ਹੁਣ ਕਿਤੇ ਨਾ ਕਿਤੇ ਸਮਾਰਟ ਹੋ ਗਏ ਆ ਜੀ।
ਬਸ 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 ਬਸ।
ਆਹ ਚਾਰ ਪੰਜ ਸਾਲਾਂ ਚ ਤਾਂ ਲੋਕਾਂ ਨੇ ਘੱਟੋ ਘੱਟ ਚਾਰ ਪੰਜ ਵਾਰ ਵੋਟ ਪਾਤੀ ਆ, ਉਹ ਭਾਵੇਂ ਵਿਧਾਇਕੀ ਦੀ ਵੋਟਾਂ ਹੋਈਆਂ, ਭਾਵੇਂ ਬਾਈ ਇਲੈਕਸ਼ਨ।
ਹਾਂਜੀ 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 ਹਾਂਜੀ।
ਹੁਣ ਲੋਕ ਵੀ ਜਾਣਦੇ ਆ ਵੋਟ ਕਿਵੇਂ ਪਾਉਣੀ ਆ, ਬਟਨ ਕਿਵੇਂ ਦਬਾਉਣਾ ਅਸੀਂ।
ਬਸ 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 ਬਸ। ਜੇ ਲੋਕਾਂ 'ਚ ਦੱਸੀ, ਆਪਾਂ ਨੂੰ ਇਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈਗੀ ਕਿ ਹਾਂ ਵੀ ਨਾ ਆਪਾਂ ਇਹ ਸਿਖਾਏ ਹੋਏ ਆ, ਨਾ ਇਹਨਾਂ ਨੂੰ ਕੁਛ ਕਿਹਾ ਹੋਇਆ।
ਹੂੰ ਹੂੰ
ਲੋਕੀ ਆਪਣੀ ਦਿਲੀ ਬੋਲਦੇ ਆ ਗੱਲ, ਜੋ ਬੋਲਦੇ ਆ। ਜੋ ਲੋਕੀ ਜਿਹਨਾਂ ਨੂੰ ਦੇਖੋ ਜੀ, ਲੋਕੀ ਕੰਮ ਕਰਾਉਂਦੇ ਆ, ਵੋਟ ਉਹਨੂੰ ਪੈਂਦੀ ਆ, ਹਨਾ?
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ ਜੀ।
ਆਪਾਂ ਕੰਮ ਕਰਾਉਣ ਲਈ ਵੋਟ ਪੈਂਦੀ। ਗੱਲ ਤੋਂ ਮੀਨ ਤਾਂ ਤੁਹਾਨੂੰ ਪਤਾ ਵੀ ਹੈ, ਸਾਰਿਆਂ ਨੂੰ ਪਤਾ ਹੈ।
ਹੂੰ
ਬਸ ਅਸੀਂ ਕੰਮ 'ਚ ਯਕੀਨ ਕਰਦੇ ਹਾਂ, ਕੰਮ ਕਰਾਉਣੇ ਅਸੀਂ ਪਿੰਡ ਦੇ।
ਆ ਦੇਖ ਲਓ ਜੀ, ਤੁਹਾਨੂੰ ਵੱਡਾ ਕਹਿ ਲਓ ਕਿ ਵਾਰਡ ਨੰਬਰ ਚੁਤਾਲੀ ਵਿੱਚੋਂ ਬੀਜੇਪੀ ਦਾ, ਭਾਜਪਾ ਦਾ ਵੱਡਾ ਹਜੂਮ ਆ ਜੀ, ਵੱਡਾ ਫਤਵਾ ਮਿਲ ਰਿਹਾ। ਸੋ ਇੱਥੇ ਅਸੀਂ ਕਹਿ ਸਕਦੇ ਹਾਂ ਜੀ ਕਿਸ ਤਰੀਕੇ ਨਾਲ ਤੁਸੀਂ ਜੋ ਵੀ ਅੰਦਾਜ਼ਾ ਲਾਉਣਾ, ਮੈਂ ਗੱਲਬਾਤ ਇੱਧਰ ਵੀ ਕਰ ਲੈਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਠੀਕ ਆ ਜੀ।
ਕਿਵੇਂ ਅਹ, ਲੱਗ ਰਿਹਾ ਹੁਣ ਵੋਟਾਂ 'ਚ ਦੋ ਕੁ ਦਿਨ ਰਹਿ ਗਏ ਜੀ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਹਾਂਜੀ, ਬਹੁਤ ਵਧੀਆ ਲੱਗ ਰਿਹਾ। ਸਾਡੇ ਪਿੰਡ ਵਿੱਚ।
ਕਿਵੇਂ ਤੁਹਾਡੇ ਜਿਹੜੇ ਉਮੀਦਵਾਰ ਖੜੇ ਨੇ ਜੀ, ਨੀਤ ਅ, ਨੂਤਨ ਜੀ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਦੇਖਦੇ।
ਬਹੁਤ ਵਧੀਆ ਜੇ ਕੁਛ
ਉਹ ਮੇਰੀ ਛੋਟੀ ਆ, ਦਰਾਣੀ ਮੇਰੀ ਆ।
ਅੱਛਾ ਜੀ। ਹਾਂ ਹਾਂ ਹਾਂ
ਹਾਂਜੀ ਹਾਂਜੀ, ਸਭ ਠੀਕ ਠਾਕ ਆ।
ਹਾਂ, ਵਧੀਆ ਜੀ।
ਹਾਂਜੀ, ਬਹੁਤ ਵਧੀਆ ਸਾਨੂੰ।
ਅੱਛਾ, ਹਾਂਜੀ, ਤੁਸੀਂ ਕੀ ਕਹੋਗੇ? ਤੁਹਾਡੇ ਨਾਲ ਗੱਲ ਕਰਨੀ ਆਪਾਂ ਹੁਣ।
ਹਾਂਜੀ ਹਾਂਜੀ ਹਾਂਜੀ।
ਠੀਕ ਠਾਕ ਹੋ?
ਹਾਂਜੀ, ਠੀਕ ਹੈ ਜੀ।
ਕਿਵੇਂ ਦੇਖਦੇ ਹੋ ਤੁਹਾਡੇ ਕੈਂਡੀਡੇਟ ਜਿਹੜੇ ਨੂਤਨ ਜੀ ਖੜੇ ਨੇ ਤੁਹਾਡੇ ਨੀਤੂ ਵੱਲੋਂ?
ਠੀਕ ਹੈ, ਅਸੀਂ ਕਹਿੰਦੇ ਫੁੱਲ ਵਾਲਾ ਜਿੱਤ ਜਾਵੇ। ਹਾਂਜੀ, ਸਾਰੇ ਕੰਮ ਪੂਰੇ ਕਰੇ।
ਕੰਮ ਕਰਾਉਂਦੇ ਨੇ ਸਾਡੇ ਸਾ- ਆਉਂਦੇ ਨੇ, ਦੋਨੋਂ ਬੁਲਾਉਂਦੇ ਨੇ ਜੀ।
ਬਹੁਤ ਸਾਰੇ ਸਾਰੇ ਸਾਰੇ।
ਹਾਂਜੀ ਹਾਂਜੀ ਹਾਂਜੀ।
ਸੋ ਜੀ ਦੇਖ ਸਕਦੇ ਹੋ ਜੀ ਇੱਥੇ ਜਿੱਥੇ ਕਿ ਵਾਰਡ ਨੰਬਰ ਚੁਤਾਲੀ ਸੀਗੇ। ਸੋ ਸਮਾਂ ਜਿਹੜਾ ਅੱਜ ਦਾ ਹੀ ਇਹਨਾਂ ਕੋਲ ਜਿਹੜਾ ਕਿ ਲੋਕਾਂ ਤੱਕ ਵਿਚਰਨ ਦਾ, ਤੇ ਦੋ ਦਿਨਾਂ ਬਾਅਦ ਇਲੈਕਸ਼ਨਸ ਨੇ, ਇੱਕੀ ਨੂੰ ਇਲੈਕਸ਼ਨ ਹੋ ਜਾਣੇ, ਇੱਕੀ ਨੂੰ ਤੁਸੀਂ ਵੋਟਾਂ ਪਾ ਦੇਣੀਆਂ ਤੇ ਸ਼ਾਮ ਨੂੰ ਤੁਹਾਡਾ ਰਿਜ਼ਲਟ ਆ ਜਾਣਾ। ਹੁਣ ਵੋਟ ਤੁਸੀਂ ਪਾਉਣੀ ਆ, ਕੈਂਡੀਡੇਟ ਤੁਸੀਂ ਚੁਣਨਾ ਆਪਣਾ, ਤੇ ਕਿਸ ਤਰੀਕੇ ਨਾਲ ਤੁਸੀਂ ਤੁਸੀਂ ਫੈਸਲਾ ਲੈਣਾ ਉਹ ਬੜਾ ਸੋਚ ਸਮਝ ਕੇ ਲੈਣਾ ਤਾਂ ਕਿ ਸਾਡੇ ਪੰਜ ਸਾਲ ਜਿਹੜੇ ਆ ਉਹ ਬੜੇ ਸੁਖਾਲੇ ਨਿਕਲਣ। ਬਹੁਤ ਬਹੁਤ ਧੰਨਵਾਦ ਜੀ।